ਨਸ਼ਿਆਂ ਵਿਰੁੱਧ ਚਲਾਏ ਗਏ ਮੁਹਿੰਮ ਤਹਿਤ ਜਾਲਾਬਾਦ ਵਿੱਚ ਬੀਤੀ ਰਾਤ ਫੜੇ ਗਈ ਨਸ਼ਿਆਂ ਦੀ ਵੱਡੀ ਖੇਪ ਦੇ ਮੈਡੀਕਲ ਸੰਚਾਲਕਾਂ ਨੂੰ ਪੇਸ਼ ਕਰਨ ਤੋਂ ਬਾਅਦ ਜ਼ਿਲ੍ਹਾ ਪੁਲਿਸ ਮੁਖੀ ਨੇ ਕੀ ਕੋਜ ਗਿਆ ਸਭ ਕੋ ਜਾਣਣ ਚਾਹੁੰਦੇ ਨੇ ਕਿਥੋਂ ਮੰਗਾਉਂਦੇ ਕਿਥੋਂ ਸੀ ਪਿੱਛੋਂ ਮੰਗਾਉਂਦੇ ਸੀ ਪਿੱਛੋਂ ਕਿਥੋਂ ਪਿੱਛੋਂ ਆਪਣੇ ਆਉਂਦੇ ਸੀਗੇ ਜੀ ਚੰਡੀਗੜ੍ਹ ਤੋਂ ਜੀ ਹਾਂਜੀ ਚੰਡੀਗੜ੍ਹ ਕਦੋਂ ਤੋਂ ਤੁਸੀਂ ਕਰ ਰਹੇ ਹੋ ਕੰਮ ਇਹਨੂੰ 4-5 ਮਹੀਨੇ ਹੋ ਗਏ ਹਾਂਜੀ ਹਾਂਜੀ ਤੁਹਾਡੇ ਘਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮਾ ਕੀ ਉਹਨਾਂ ਨੂੰ ਕੋਈ ਭਣਗਣੀ ਸੀ ਨਹੀਂ ਜੀ ਉਹਨਾਂ ਨੂੰ ਨਹੀਂ ਪਤਾ ਸੀ ਅੱਛਾ ਉਹ ਕਿੱਥੇ ਰਹਿੰਦੇ ਨੇ ਉਹ ਜੀ ਪਿੱਛੇ ਰਹਿੰਦੇ ਆ ਜੀ ਕਿੱਥੇ ਪਿੱਛੇ ਪਿੰਡ ਚ ਨਾਲ ਜੀ ਹਾਂਜੀ ਫਾਈਲ ਕੌਣ ਲੈਣ ਤੇਰੇ ਕੋਲ ਮਾਲ ਫਾਈਲ ਕਾ ਫਾਈਲ ਕਹੇਗੀ ਕਿਹੜਾ ਬੰਦਾ ਹੈ ਕਿਹੜਾ ਬੰਦਾ ਹੈ ਆਨਲਾਈਨ ਹੈ ਨਾਮ ਦੱਸੋ ਜੀ ਨਾਮ ਦੱਸੋ ਨਾਂ ਦੱਸ ਬੰਦੇ ਦਾ ਹੈਲੋ ਕਿਹੜਾ ਬੰਦਾ ਹੈ ਅਨਮੋਲ ਅਨਮੋਲ ਲੈਣ ਅਨਮੋਲ ਕਿਹੜਾ ਅਨਮੋਲ ਕਿਹੜਾ ਅਨਮੋਲ ਕਿਹੜਾ ਕੀ ਨਾਮ ਹੈ ਅਨਮੋਲ ਅਨਮੋਲ ਕਿਹੜਾ ਬੋਲ ਦੇ ਤੱਕ ਲੱਫਸੇ ਖੜਾ ਦੱਸ ਤੂੰ ਅਨਮੋਲ ਕਿਹੜਾ ਕਿਹੜਾ ਅਨਮੋਲ ਅਨਮੋਲ ਲੱਭੋ ਅਨਮੋਲ ਲੱਭੋ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਹੈ 1 ਮਾਰਚ ਤੋਂ ਸਟਾਰਟ ਹੋਈ ਹੈ ਯੁੱਧ ਨਸ਼ਾ ਵਿਰੁੱਧ ਠੀਕ ਹੈ ਡਰਗ ਵਾਰਗੇਂਸਟ ਇਸ ਦੇ ਤਹਿਤ ਡੀਜੀਪੀ ਸਰ ਸੀ ਗੋਗਨ ਯਾਦਵ ਸਰ ਡਾਈਜੀ ਰੇਂਜ ਸਰਪੰਨ ਜੀ ਦੇ ਨਿਸ਼ਾਨ ਦੇਸ਼ ਤੇ ਜਿਹੜਾ ਹੈ ਸਾਡੇ ਵੱਲੋਂ ਪ੍ਰੋਪਰ ਮੁਹਿੰਮ ਚਲਾਈ ਗਈ ਹੈ ਤੁਸੀਂ ਦੇਖਿਆ 1 ਮਾਰਚ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਸਾਰੇ ਪੰਜਾਬ ਚ ਆਪਰੇਸ਼ਨ ਹੋਇਆ ਸੀ ਤੇ ਆਪਣੇ ਫਾਜ਼ਿਲਕਾ ਪੁਲਿਸ ਨੇ ਵੀ ਉਦੋਂ ਆਪਰੇਸ਼ਨ ਕੀਤਾ ਸੀਗਾ ਤੇ ਆਈਜੀ ਸਰਬਾਨ ਜਿਹੜੇ ਹੈਗੇ ਆ ਉਹ ਵੀ ਜਿਹੜਾ ਹੈਗਾ ਉਹਨੂੰ ਸੁਪਰਵਾਈਜ਼ ਕਰਨ ਆਈ ਸੀ ਜਿਸ ਤੇ ਸਾਨੂੰ ਉਸ ਟਾਈਮ ਬੜੀ ਸਫਲਤਾ ਪ੍ਰਾਪਤ ਹੋਈ ਸੀ ਕਿ ਅਸੀਂ ਕਟੂਕਟ 11 ਪਰਚੇ ਤੇ 22 ਜਿਹੜੇ ਹੈਗੇ ਆ ਨਸ਼ਾ ਤਸਕਰ ਫੜੇ ਸੀਗੇ ਇਸ ਦੌਰਾਨ ਜਿਹੜਾ ਹੈਗਾ ਮੁਹਿੰਮ ਦੇ ਵਿੱਚ ਸਾਡੇ ਸੀਆਈਏ ਇੰਸਪੈਕਟਰ ਗੁਰਤੇਜ ਜਿਸ ਉਸ ਆਪਣੇ ਡੀਐਸਪੀ ਤਿੰਦਰ ਤੇ ਡੀਐਸਪੀ ਆਪਣੇ ਬਲਕਾਰ ਸਿੰਘ ਜਿਹੜੇ ਹੈਗਾ ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਇਨਫੋਰਮੇਸ਼ਨ ਦੇ ਤਹਿਤ ਪੈਟਰੋਲਿੰਗ ਤੇ ਸੀ ਤੇ ਜ ਜ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਮਿਲੀ ਕਿ ਜਿਹੜਾ ਆਪਣੇ ਨਸ਼ਾ ਦਾ ਜਿਹੜਾ ਹੈਗਾ ਜ਼ੋਰ ਹੋਣ ਕਰਕੇ ਲੋਕਾਂ ਚ ਜਿਹੜੀ ਆ ਆਵਾਜ਼ ਆਪਾਂ ਠਾਈ ਹੈ ਉਸ ਉਹਨਾਂ ਨੂੰ ਕਾਫੀ ਸਪੋਰਟ ਮਿਲਿਆ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਕੈਮਿਸਟ ਹੈਗਾ ਜਿਹੜਾ ਉਹ ਜਵਾਰ ਕੇ ਉੱਗੇ ਪਿੰਡ ਦਾ ਉਹ ਕਾਫੀ ਜਿਹੜਾ ਹੈਗਾ ਮੈਡੀਸਨ ਜਿਹੜਾ ਹੈਗਾ ਵੇਚਦਾ ਬਿਨਾ ਕਿਸੇ ਪ੍ਰੈਸਕ੍ਰਿਪਸ਼ਨ ਤੋਂ ਤੇ ਬੜੀ ਭਾਰੀ ਮਾਤਰਾ ਚ ਉਹਦਾ ਹੈਗਾ ਸੋ ਉਸ ਚੀਜ਼ ਨੂੰ ਦੇਖਦੇ ਹੋਏ ਰੈਕੀ ਕਰਦੇ ਹੋਏ ਉੱਥੇ ਜਿਹੜਾ ਹੈਗਾ ਰੇਡ ਕੀਤੀ ਗਈ ਰੇਡ ਦੌਰਾਨ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਜੁਗੇਜਵਾਰ ਕੇ ਉਹ ਜਿਹੜਾ ਸ਼ੌਪ ਕਰਦਾ ਕੈਮਿਸਟ ਦੀ ਤੇ ਉਦੋਂ ਉਹਨੂੰ ਜਦੋਂ ਰੇਡ ਕੀਤਾ ਗਿਆ ਡਰੱਗ ਇੰਸਪੈਕਟਰ ਸਹਿਬਾਨ ਨਾਲ ਬੁਲਾਇਆ ਗਿਆ ਤਾਂ ਬੜੀ ਹੀ ਇੱਕ ਤੁਸੀਂ ਦੇਖੋਗੇ ਕਿ ਜਿਹੜਾ ਉਹਦਾ ਘਰ ਹੈਗਾ ਪਿੱਛੇ ਉਹਦਾ ਇੱਕ ਪੁਰਾਣਾ ਕਾਰ ਨਾਲ ਬਣਿਆ ਸੀਗਾ ਤੇ ਉਹਦੇ ਅੰਦਰ ਉਹਨੇ ਡੰਪ ਚ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਡੰਪ ਕੀਤੀਆਂ ਹੋਈਆਂ ਸੀ ਤੇ ਕੈਮਿਸਟ ਦੇ ਬਾਹਰ ਦੇਖਣ ਨੂੰ ਜਿਹੜੀਆਂ ਵਿਜੀਬਲ ਸੀਗੀਆਂ ਉਹ ਹਰ ਕੋਈ ਜੇ ਚੈੱਕ ਕਰਦਾ ਤਾਂ ਦੇਖ ਕੇ ਚਲੇ ਜਾਂਦਾ ਸੀ ਸੋ ਦਰਾਨੇ ਚੈਕਿੰਗ ਸਾਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਟੋਟਲ ਬਫ 5 ਲੱਖ ਜਿਹੜੀ ਹੈਗੀ ਹੈ ਮੈਡੀਸਨ ਬ੍ਰਾਂਡ ਕੀਤੀ ਉਹਨਾਂ ਮੈਡੀਸਨਸ ਜੋ ਜਿਹੜਾ ਹੈਗਾ ਐਲਪਰੋਜ਼ਮ ਕੋਰੀਆਂ ਸੀਗੀਆਂ ਠੀਕ ਹੈ ਜੀ ਤੇ ਸਿਵਟਾਲ ਸੀ ਤੇ ਪਲੱਸ ਜਿਹੜੀ ਪ੍ਰੈਗਾ ਆਪਣੀ ਦੇਖਿਆ ਹੀ ਹੈ ਕਿ ਆਲਮੋਸਟ ਕਾਫੀ ਜ਼ਿਆਦਾ ਸੇਲ ਹੋ ਰਹੀ ਹੈ ਅਨਨੈਸੈਸਰੀ ਤੇ ਪਲੱਸ ਆਪਾਂ ਕਹਿ ਸਕਦੇ ਹਾਂ ਕਿ 올ਓਵਰ ਜਿਵੇਂ ਚਿੱਟੇ ਵਾਂਗੂ ਉਵੇਂ ਹੀ ਪ੍ਰੈਗਾ ਚੱਲ ਰਿਹਾ ਹੈਗਾ ਤੇ ਪਿੱਛੇ ਜੇ ਮਹਿੰਮ ਚ ਆਪਾਂ ਪ੍ਰੈਗਾ ਫੜ ਵੀ ਰਹੇ ਹਾਂ ਤਾਂ ਤੁਸੀਂ ਬਲੀਵ ਨਹੀਂ ਕਰੋਗੇ ਜਿਹੜੀ ਪ੍ਰੈਗਾ ਹੈਗੀ ਆ ਉਹ ਇੰਨੀ ਭਾਰੀ ਮਾਤਰਾ ਸੀਗਾ ਕਿ ਇਟ ਇਜ਼ ਨੀਅਰ ਅਬਾਊਟ 5 ਲੱਖ ਜਿਹੜੀ ਹੈਗੀ ਉਹ ਕੱਲੀ ਪ੍ਰੈਗਾ ਪ੍ਰੈਗਾ ਸੀ ਸੋ ਜਿਹੜੀ ਟੋਟਲ ਰਿਕਵਰੀ ਸਾਡੀ ਹੈਗੀ ਆ ਉਹ ਆਲਮੋਸਟ 6 ਲੱਖ ਟੱਚ ਕੀਤੀ ਹੈ ਇਹ ਜਿਹੜੇ ਚਰਨਪ੍ਰੀਤ ਸੀ ਤੇ ਉਹਦੇ ਨਾਲ ਹੀ ਉਹਦਾ ਸਾਥੀ ਜਤਿੰਦਰ ਹੈ ਪੁੱਤਰ ਸੁਖਵਿੰਦਰ ਸਿੰਘ ਇਹ ਕੁੜਮਾ ਥਾੜਾ ਮਬਦੂਰ ਦਾ ਰਹਿਣਾ ਹੈਗਾ ਇਹ ਇਹਦਾ ਨਾਲ ਆਰਟਨਰ ਸੀਗਾ ਸੋ ਇਹਦੇ ਵਿੱਚ ਕਿਉਂਕਿ ਹੁਣ ਅਸੀਂ ਰੈਸਟ ਕੀਤਾ ਪੁੱਛ ਕੇ ਜਾਰੀ ਹੈ ਇਨਵੈਸਟੀਗੇਸ਼ਨ ਗoing on ਇਹ ਜਿਹੜਾ ਹੈਗਾ ਇਹ ਪਲੱਸ ਅੱਗੇ ਸੇਲ ਕਰਨ ਦਾ ਅੱਗੇ ਪਲੱਸ ਨਸ਼ਾ ਤਸਕਰ ਨਾਲ ਕੋਰੀਅਰ ਨਾਲ ਮਿਲਦਾ ਸੀਗਾ ਤੇ ਅੱਗੇ ਸਪਲਾਈ ਕਰਦੇ ਸੀਗੇ ਇਹਦੇ ਛੁਣ ਇੱਕ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਅਸੀਂ ਹੁਣ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਰਹੇ ਹਾਂ ਤਿੰਨ ਅਫਸਰਾਂ ਦੀ ਜਿਹੜੀ ਕੀ ਇਹਨੂੰ ਫਾਲੋ ਕਰੂਗੀ ਪਿਛਲਾ ਲਿੰਕ ਬੈਕਵਰਡ ਫਾਰਵਰਡ ਲਿੰਕ ਤੇ ਜਿਹੜਾ ਪ੍ਰੈਜ਼ੈਂਟ ਹੈਗਾ ਉਹਨੂੰ ਇਹ ਇੱਕ ਇੱਕ ਮਨਿਊਟਲੀ ਤਿਆਰ ਕਰਕੇ ਕਿ ਕਿੱਥੋਂ ਕਿੱਥੇ ਜਾਣੀ ਸੀ ਕਿੱਥੋਂ ਆਈ ਹੈ ਇਹ ਤੋਤ ਬੈਚ ਨੰਬਰ ਲੈ ਕੇ ਕਿੱਥੋਂ ਬਣਦੀ ਸੀ ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਇਟ ਇਜ਼ ਵਨ ਆਫ ਦਾ బిਗੇਸਟ ਰਿਕਵਰੀ ਰੀਸੈਂਟਲੀ ਤੁਸੀਂ ਦੇਖਿਆ ਹੋਊਗਾ ਆਪਾਂ ਪਹਿਲਾਂ ਪਿੱਛੇ ਜੇ ਟਰਮੋਡੋਲ ਫੜੀ ਸੀ ਰਾਊਂਡਬਾਊਟ 2 ਲੱਖ ਜਿਹੜਾ ਕਿ ਪਿੱਛੇ ਲਿੰਕ ਅੱਗੇ ਨਿਕਲਦਾ ਹੈਗਾ ਹਰਿਆਣਾ ਜਾਂ ਦਿੱਲੀ ਜਾ ਕੇ ਸੋ ਇਹਨਾਂ ਦੇ ਬੈਚ ਤੋਂ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ ਉਹ ਅਸੀਂ ਤੁਹਾਨੂੰ ਸ਼ਾਰਟਲੀ ਦੱਸ ਦਾਂਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੂਗੀ ਸੋ ਉਸ ਟੀਮ ਨੂੰ ਇਹ ਹਦਾਇਤ ਅਸੀਂ ਸੁਪਰਵਾਈਜ਼ ਕਰਾਂਗੇ ਕਲ ਬ੍ਰਿਕ ਵਿੱਚ ਜਾ ਕੇ ਆਪਾਂ ਤੁਰ ਤੱਕ ਕਿਉਂਕਿ ਇਹ ਤੁਸੀਂ ਇਹ ਦੇਖੋ ਕਿ ਜਿਹੜਾ ਇਹ ਇੰਨੀ ਭਾਰੀ ਮਾਤਰਾ ਛਾਇ ਇਹ ਕਿਵੇਂ ਕਿਵੇਂ ਲੋਕਾਂ ਕੋਲੇ ਜਾਣੀ ਸੀ ਤੇ ਕਿੰਨੀ ਆਪਣੀ ਜਵਾਨੀ ਜਿਹੜੀ ਇਹ ਬਰਬਾਦ ਹੋਣੀ ਸੀ ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਹਦਾਇਤਾਂ ਤੇ ਅਸੀਂ ਨਾਲ ਆ ਤੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਆ ਅਸੀਂ ਰੀਸੈਂਟਲੀ ਅੱਜ ਨਸ਼ਾ ਤਸਕਰ ਬੋਰਡ ਤੋਂ ਜਿਹੜਾ ਜਿੱਦਾ ਕੀ ਕਟੋ ਕਟ 2122 ਪਰਚੇ ਨੇ ਤੇ ਪ੍ਰੈਜ਼ੈਂਟਲੀ ਵੀ ਹੁਣ ਉਹ ਜੇਲ੍ਹ ਚ ਤੇ ਉਹਨਾਂ ਦੇ ਦੋ ਬੱਚੇ ਹੈਗੇ ਆ ਉਹ ਵੀ ਹੁਣ ਡੀਟੈਂਸ਼ਨ ਸੈਂਟਰ 'ਚ ਸਰ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹ ਕਿਹਾ ਜਾਂਦਾ ਆਮ ਲੋਕਾਂ ਨੂੰ ਪਿੰਡਾਂ ਦੇ ਸਰਪੰਚਾਂ ਨੂੰ ਤੇ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਪਰ ਜਿਹੜੀ ਇਹ ਰਿਕਵਰੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਇਸ ਪਰਿਵਾਰ ਦਾ ਇੱਕ ਮੈਂਬਰ ਵੀ ਪੰਜਾਬ ਪੁਲਿਸ ਦੇ ਵਿੱਚ ਦੱਸਿਆ ਜਾ ਰਿਹਾ ਵੇਖੋ ਤੁਹਾਨੂੰ ਮੈਂ ਤੁਸੀਂ ਬੜੀ ਅੱਛੀ ਗੱਲ ਕਹਿ ਰਹੇ ਹੋ ਦੱਸਿਆ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਇਨਵੈਸਟੀਗੇਸ਼ਨ ਟੀਮ ਅਸੀਂ ਇਸੇ ਲਈ ਨਹੀਂ ਬਣਾਈ ਨੇ ਤਾਂ ਅਸੀਂ ਇਹ ਨਹੀਂ ਹੈਗਾ ਵੀ ਕੱਲਾ ਇਹ ਇੱਕ ਜਲਾਲਾਬਾਦ ਚੀਜ਼ ਦੀ ਇਨਵੈਸਟੀਗੇਸ਼ਨ ਹੋਣੀ ਹੈ ਇਹ ਪ੍ਰੋਪਰਟੀ ਦੀ ਇਨਵੈਸਟੀਗੇਸ਼ਨ ਹੋਣੀ ਹੈ ਇਹਦੇ ਸਾਰੇ ਪਹਿਲੂ ਆਉਣਗੇ ਇਹ ਸਾਰੇ ਪਹਿਲੂ ਤੋਂ ਬਾਅਦ ਅਸੀਂ ਇੱਕ ਵੀਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇੱਕ ਹਫਤੇ ਬਾਅਦ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗੇ ਜੇ ਕਿ ਤੁਹਾਡੇ ਤੇ ਸਾਡੇ ਜਿਹੜੇ ਹੈਗੇ ਉਹ ਜਵਾਬ ਤਿਆਰ ਕਰਨਗੇ ਦੇਖੋ ਹਲੇ ਤੱਕ ਤਾਂ ਨਹੀਂ ਸਾਹਮਣੇ ਆਈ ਗੱਲ ਪਰ ਫਿਰ ਵੀ ਰਿਕਾਰਡ ਚੈੱਕ ਕਰਾਂਗੇ ਪਰ ਮੈਂ ਇਹਨਾਂ ਤੁਹਾਨੂੰ ਇਨਸ਼ੋਰ ਕਰਦਾ ਦੂਸਰੀ ਗੱਲ ਜਿਹੜੋ ਵਿੱਚ ਘਟੀ ਗਈ ਇੱਕ ਜਿਹੜਾ ਸਮਗਲਰ ਬੋਟ ਸਿੰਘ ਦਾ ਸੀ ਉਹਦਾ ਅੱਜ ਅਸੀਂ ਉੱਥੇ ਜਿਹੜਾ ਹੈਗਾ ਬਲਡوزر ਚਲਾਇਆ ਹੈ ਤੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਕਿ ਜਿਹੜੇ ਸਵਗਰਰ ਹੈਗੇ ਐ ਤੇ ਪਲੱਸ ਐਡਮਿਨਿਸਟ੍ਰੇਸ਼ਨ ਰਣ ਕੇ ਪ੍ਰੋਟੋਕਾਲ ਪੂਰਾ ਕਰਦੇ ਹੋਏ ਜੋ ਵੀ ਜਿਹੜਾ ਹੈਗਾ ਨਿਯਮ ਕਾਨੂੰਨ ਪੂਰੇ ਕਰਦੇ ਹੋਏ ਇਹ ਮਹਾਂ ਨੂੰ ਆਪਾਂ ਚਲਾਵਾਂਗੇ ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਪ੍ਰੈਸ ਦੇ ਤਹਿਤ ਬਿਲਕੁਲ ਥੋੜੀ ਜਿਹੀ ਸਰਪੰਚ ਪੰਜ ਸਰਪੰਚ ਅਸੀਂ ਦੁਬਾਰਾ ਇਸ ਚੀਜ਼ ਨੂੰ ਰਿਵਿਊ ਕਰਾਂਗੇ ਮੀਟਿੰਗ ਕਰਾਂਗੇ ਕੁਝ ਇੱਕ ਦੋ ਇਨਸੀਡੈਂਟ ਨਜ਼ਰ ਆ ਰਹੇ ਆ ਕਿ ਜਿਹੜੇ ਬਹੁਤ ਸਰਪੰਚ ਅੱਗੇ ਵੱਧ ਕੇ ਕਰ ਰਹੇ ਐ ਤਾਂ ਉਹਨਾਂ ਨੂੰ ਇਸ ਤਰ੍ਹਾਂ ਸਾਹਮਣਾ ਪੈ ਰਿਹਾ ਸਾਰੇ ਮਾਮਲਾ ਮੈਡੀਕਲ ਨਸ਼ੇ ਦਾ ਹੈਗਾ ਐਦੇ ਚ ਸੇਧ ਮਹਿਕਮੇ ਦਾ ਕਿ ਨਕਸ਼ਾ ਹੋ ਗਿਆ ਦੇਖੋ ਬਿਲਕੁਲ ਮਿਲਦਾ ਹੈ ਅਸੀਂ ਉਹ ਪਿੱਛੇ ਜਿਹੜੀ ਡੀਸੀ ਵੈਬ ਨਾਲ ਸਾਰਿਆਂ ਨੇ ਵਿਜ਼ਿਟ ਕੀਤਾ ਉਹਨਾਂ ਨੂੰ ਜਿਹੜੀ ਜਿਹੜੀ ਉਹਨਾਂ ਦੀ ਸ਼ਾਰਟਕਮਿੰਗ ਸੀ ਸਰਕਾਰ ਵੱਲੋਂ ਨੋਟਿਸ ਲਿਆ ਗਿਆ ਉਹਨਾਂ ਦੀ ਸ਼ਾਰਟਕਮਿੰਗਸ ਡਿਪਾਰਟਮੈਂਟ ਤੱਕ ਗਈਆਂ ਤੇ ਉਹਨਾਂ ਨੂੰ ਪੂਰਾ ਵੀ ਕੀਤਾ ਗਿਆ ਮੀਟਿੰਗ ਹੋਈ ਸੀ ਰਿਵਿਊ ਮੀਟਿੰਗ ਹੋਈ ਸੀ ਕਿ ਸਾਡੇ मिनिस्टर लालजी पुन जी ने लई सी जिससे कि यही डिस्कस किया गया भी किन्ने किने जड़े है जिड़िया कोई कमिया ने ड्रग से, ओर्थ सेंटर से रीहेबिलटेन सारे जी है मतलब प्रोपर इलाज होगा तो बड़ा फ्री तो प्रॉपर डॉक्टर साइकैट्रिस्ट भी आ गए हैं तो इस करके ए न्यूज़ चैनल देखने वाले सभी दर्शकों से हम अपील करते हैं कि ए न्यूज़ चैनल पर ऐसी लेटेस्ट खबरें देखने के लिए हमारे चैनल को सबसक्राइब करना ना भूले जय हिंद जय भारत